ਦੂਰ ਇਕੱਠੇ ਹੋ ਕੇ ਅੱਜ ਵੀ ਵੀਹ ਸਾਲਾਂ ਬਾਅਦ ਮਿਲ ਰਹੇ ਆ।
ਬਸ ਕਰੋ ਭਾਜੀ।
ਲਓ ਦੋਸਤੋ, ਸਕੈਮਿਸ਼ ਲਈ ਅੱਜ ਦਾ ਦਿਨ ਰੱਖਿਆ ਹੋਇਆ ਤੇ ਲੰਬੜ ਮਿਲਾਂ ਦੀ ਗੱਲ ਆਈ ਤਾਂ ਉਦੋਂ ਵੀ ਤੁਹਾਡੇ ਨਾਲ ਸੀਨੀਅਰ ਲੋਕਾਂ ਨਾਲ ਗੱਲਬਾਤ ਕਰਾਈ, ਸਕੈਮਿਸ਼ ਦੇਖਣਾ ਵੀ ਹੈ, ਦਿਖਾਇਆ ਵੀ ਤੇ ਤੁਹਾਨੂੰ। ਪਰ ਜਦੋਂ ਗੱਲ ਆ ਜਾਂਦੀ ਹੈ ਇੱਕ ਪਰਸਨੈਲਿਟੀਜ਼ ਦੀ ਜਾਂ ਮਾਰ ਕੇ ਮਾਰਨ ਵਾਲਿਆਂ ਲੋਕਾਂ ਦੀ, ਮੱਲਾਂ ਮਾਰਨ ਵਾਲੇ ਲੋਕਾਂ ਦੀ, ਤਾਂ ਸਾਡੀ ਉਸ ਲਈ ਜਦੋਂ ਭਾਲ ਸ਼ੁਰੂ ਹੋਈ ਵੀ ਕਿਹੜੇ ਕਿਹੜੇ ਲੋਕਾਂ ਨੇ ਕੀ ਕੀ ਮੱਲਾਂ ਮਾਰੀਆਂ ਇੱਥੇ, ਅਚਾਨਕ ਅੱਜ ਮੇਰਾ ਸੁਬਾਹ ਇੱਕ ਨਜ਼ਰ ਪਈ ਇੱਕ ਨਿਊਜ਼ ਪੇਪਰ ਦੇ ਉੱਤੇ, ਇੰਗਲਿਸ਼ ਨਿਊਜ਼ ਪੇਪਰ, ਪਰ ਉਹਦੇ ਵਿੱਚ ਕੁਝ ਇੱਕ ਜਿਹੜੇ ਮੈਨੂੰ ਪੁਰਾਣੀਆਂ ਪੰਜਾਬੀਆਂ ਦੀਆਂ, ਇੰਡੀਅਨਸ ਦੀਆਂ ਸਟੋਰੀਆਂ ਸੁਣਨ ਦੇਖਣ ਨੂੰ ਮਿਲੀਆਂ। ਮੈਂ ਬੜਾ ਹੈਰਾਨ ਹੋਇਆ ਤੇ ਮੈਂ ਸਵਾਲ ਕੀਤਾ ਲੋਕਲ ਸਾਡੇ ਮੇਜ਼ਬਾਨਾਂ ਨੂੰ, ਤਾਂ ਉਹਨਾਂ ਨੇ ਮੈਨੂੰ ਦੱਸਿਆ ਵੀ ਇੱਥੇ ਇੱਕ ਪੰਜਾਬੀ ਨੌਜਵਾਨ ਆ ਜੀ ਜਿਹੜਾ ਨਿਊਜ਼ ਪੇਪਰ ਕੱਢ ਰਿਹਾ ਤੇ ਗੋਰਿਆਂ ਦਾ ਇੰਗਲਿਸ਼ ਨਿਊਜ਼ ਪੇਪਰ ਜਿਹੜਾ ਮੇਨ ਸਟ੍ਰੀਮ 'ਚ ਕੱਢ ਰਿਹਾ। ਮੇਰੇ ਤਜਰਬੇ 'ਚ, ਮੇਰੇ ਪਿਛਲੇ ਦਸ ਸਾਲਾਂ ਦੀ ਹਿਸਟਰੀ ਦੇ ਵਿੱਚ ਮੈਂ ਪਹਿਲਾ ਚਾਂਸ ਆ ਵੀ ਕੋਈ ਪੰਜਾਬੀ ਨੌਜਵਾਨ ਮੇਨ ਸਟ੍ਰੀਮ ਦੇ ਵਿੱਚ ਪੇਪਰ ਕੱਢ ਰਿਹਾ, ਕਿਉਂਕਿ ਪੰਜਾਬੀ, ਹਿੰਦੀ, ਗੁਜਰਾਤੀ ਸੀ, ਭਾਰਤੀ ਸਾਰੇ ਨਿਊਜ਼ਪੇਪਰ ਕੱਢ ਰਹੇ ਆ, ਪਰ ਇਹ ਪਹਿਲਾ ਚਾਂਸ। ਸੋ ਮੇਰੀ ਜਿਗਿਆਸਾ ਜਾਗੀ ਵੀ ਉਸ ਨੌਜਵਾਨ ਨੂੰ ਮਿਲਿਆ ਜਾਵੇ ਤੇ ਇਹਦੇ ਪਿਛਲੀਆਂ ਸਾਰੀਆਂ ਗੱਲਾਂ ਜਾਣੀਆਂ ਜਾਣ। ਸੋ ਸਾਡੀ ਜਿਹੜੀ ਉਹ ਜਿਗਿਆਸਾ ਹੁਣ ਸ਼ਾਂਤ ਹੋਈ ਹੈ ਜੀ, ਸਾਨੂੰ ਗਗਨਦੀਪ ਜੀ ਦਾ ਕੰਟੈਕਟ ਮਿਲਿਆ, ਅਸੀਂ ਉਹਨਾਂ ਤੱਕ ਪਹੁੰਚੇ ਹਾਂ ਤੇ ਅਸੀਂ ਉਹਨਾਂ ਨਾਲ ਹੀ ਗੱਲ ਕਰਦੇ ਹਾਂ। ਗਗਨਦੀਪ ਸਿੰਘ ਘੁੰਮਣ ਹੈ ਜੀ, ਜਿਹੜੇ ਕਿ ਕਪੂਰਥਲਾ ਤੋਂ ਬਿਲੋਂਗ ਕਰਦੇ ਆ, ਪਰ ਆਪਾਂ ਉਹਨਾਂ ਤੋਂ ਪੁੱਛਦੇ ਹਾਂ ਸਾਰਾ ਕੁਝ। ਸੋ ਗਗਨ ਜੀ, ਸਵਾਗਤ ਆ ਤੁਹਾਡਾ ਇਸ Pendu Australia ਦੇ ਸਪੈਸ਼ਲ ਜਿਹੜੀ ਤੁਹਾਡੇ ਨਾਲ ਗੱਲਬਾਤ ਦੇ ਵਿੱਚ। ਸੋ ਗਗਨ, ਪਹਿਲਾਂ ਤਾਂ ਤੁਸੀਂ ਦੱਸਿਓ ਕਪੂਰਥਲਾ ਖਾਸ ਤੁਸੀਂ?
ਕਪੂਰਥਲੇ ਜ਼ਿਲ੍ਹਾ ਸਾਡਾ ਜੀ ਤੇ ਸਾਡਾ ਪਿੰਡ ਹੈਗਾ ਨਡਾਲਾ।
ਹੂੰ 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 ਜੀ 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 ਬੀਬੀ ਜਗੀਰ ਕੌਰ।
ਬੇਗੋਵਾਲ ਕਾਫੀ ਲੋਕਾਂ ਨੇ ਸੁਣਿਆ ਕਿਉਂਕਿ ਸਾਡੇ ਐਮ ਐਲ ਏ ਜਿਹੜੇ ਨੇ ਉੱਥੇ ਕਾਫੀ ਲੋਕਾਂ ਨੂੰ, ਹਾਂ, ਬੀਬੀ ਜਗੀਰ ਕੌਰ, ਸੋ ਉਹਨਾਂ ਦਾ ਪਿੰਡ ਆ, ਸੋ ਕਈ ਵਾਰੀ ਇਹੀ ਰੈਫਰੈਂਸ ਦੇ ਦਈਦਾ।
ਜੀ ਜੀ ਜੀ
ਤੇ ਵੈਸੇ ਜਲੰਧਰ ਅੰਮ੍ਰਿਤਸਰ ਰੋਡ 'ਤੇ ਸੁਭਾਨਪੁਰ ਇੱਕ ਕਸਬਾ ਹੈਗਾ, ਉਹ ਤੋਂ ਛੇ ਸੱਤ ਕਿਲੋਮੀਟਰ ਲੱਗ ਕੇ ਸਾਡਾ ਪਿੰਡ ਹੈਗਾ ਨਡਾਲਾ।
ਹੂੰ ਹੂੰ ਜੀ ਜੀ ਜੀ
So basically born and raised ਮੈਂ ਉੱਥੋਂ ਦਾ ਹੀ ਹਾਂ।
ਓਕੇ।
ਹਾਂਜੀ।
ਤੇ ਇੱਥੇ ਵਾਪ ਕੈ- ਕੈਨੇਡਾ ਵਿਦੇਸ਼ ਦੀ ਧਰਤੀ ਤੇ ਕਿੰਨੇ ਕੁ ਸਾਲਾਂ ਤੋਂ ਆਏ?
ਕੈਨੇਡਾ ਮੈਨੂੰ ਦਸ ਸਾਲ ਹੋ ਗਏ ਜੀ ਪੂਰੇ, ਤੇ ਦੋ ਹਜ਼ਾਰ ਛੇ ਵਿੱਚ ਮੈਂ ਇੱਥੇ ਆਇਆ ਸੀਗਾ।
ਜੀ ਜੀ ਜੀ। ਹੂੰ ਹੂੰ
ਤੇ ਬੀ ਸੀ ਦੇ ਵਿੱਚ ਮੈਂ ਪਹਿਲਾਂ ਮੈਂ ਟੋਰਾਂਟੋ ਰਿਹਾ, ਉੱਥੇ ਮੈਂ ਡਿਗਰੀ ਕੀਤੀ ਜਰਨਲਿਜ਼ਮ ਦੀ ਰਾਇਰਸਨ ਯੂਨੀਵਰਸਿਟੀ ਤੋਂ।
ਹੂੰ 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 ਹੂੰ
ਉਦੋਂ ਬਾਅਦ ਫਿਰ ਦੋ ਹਜ਼ਾਰ ਨੌ ਦੇ ਵਿੱਚ ਮੈਂ ਬੀ ਸੀ ਆ ਗਿਆ।
ਬੀ ਸੀ ਆ ਗਏ।
ਹਾਂ, ਉਦੋਂ ਫਿਰ ਇੱਥੇ ਹੀ।
ਸੋ ਜਰਨਲਿਜ਼ਮ ਨੂੰ ਤੁਸੀਂ ਪ੍ਰੋਫੈਸ਼ਨ ਚੁਣਿਆ ਇੱਥੇ ਆ ਕੇ, ਤੇ ਚਾਹੇ ਭਾਰਤ ਦੇ ਵਿੱਚ ਜਰਨਲਿਜ਼ਮ ਬਾਰੇ ਥੋੜ੍ਹੀਆਂ ਹੋਰ ਗੱਲਾਂ, ਇੱਥੇ ਵੱਖਰਾ ਮਾਹੌਲ ਸੀ।
ਹਾਂਜੀ
ਸੋ ਤੁਸੀਂ ਇੱਥੇ ਕਿਸੇ ਪੇਪਰ ਨਾਲ ਜੁੜੇ ਆ ਕੇ?
ਹਾਂਜੀ ਪਹਿਲੋਂ ਮੈਂ ਟੋਰਾਂਟੋ ਦੇ ਵਿੱਚ ਡਿਗਰੀ ਕਰਨ ਤੋਂ ਬਾਅਦ ਟੋਰਾਂਟੋ ਸਟਾਰ, ਜਿਹੜਾ ਕੈਨੇਡਾ ਦਾ ਸਭ ਤੋਂ ਵੱਡਾ ਅਖਬਾਰ ਹੈ, ਉਹਦੇ ਵਿੱਚ ਮੈਂ ਇੰਟਰਨਸ਼ਿਪਸ ਕੀਤੀਆਂ।
ਹੂੰ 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 ਹੂੰ
ਪਰ ਮੈਨੂੰ ਉੱਥੋਂ ਇੰਡੀਆ ਤੋਂ ਹੀ ਐਕਚੁਅਲੀ ਸ਼ੌਂਕ ਸੀਗਾ ਵੀ ਜਿਹੜਾ ਆਪਣੇ ਉੱਥੇ ਕਨਸੈਪਟ ਨਹੀਂ ਹੈਗਾ ਕਮਿਊਨਿਟੀ ਜਰਨਲਿਜ਼ਮ ਦਾ।
ਹੂੰ ਹੂੰ
ਆਪਣੇ ਉੱਥੇ ਕੀ ਵੱਡੇ ਨਿਊਜ਼ਪੇਪਰ ਨੇ, ਉਹਨਾਂ ਦੇ ਵੱਡੇ ਐਡੀਸ਼ਨ ਹੁੰਦੇ ਆ, ਤੇ ਛੋਟੇ ਛੋਟੇ ਪਿੰਡਾਂ ਤੱਕ।
ਹੂੰ
ਮੈਂ ਐਕਚੁਅਲੀ ਉੱਥੇ ਕਿਸੇ ਪ੍ਰੋਫੈਸਰ ਅਮਰੀਕਾ ਤੋਂ ਆਏ ਹੋਏ ਸੀਗੇ ਚੰਡੀਗੜ੍ਹ, ਉਹਨਾਂ ਨੇ ਇੱਕ ਵਾਰੀ ਗੱਲ ਵੈਸੇ ਹੀ ਗੈਸਟ ਲੈਕਚਰਰ ਬੋਲਤੀ ਵੀ ਮੈਂ ਕਮਿਊਨਿਟੀ ਜਰਨਲਿਸਟ ਸੀਗਾ ਅਮਰੀਕਾ 'ਚ, ਤੇ ਮੇਰਾ ਬਹੁਤ ਹੈਰਾਨ ਹੋਇਆ।
ਹੂੰ ਹੂੰ ਹੂੰ
ਮੈਂ ਕਿਹਾ ਵੀ ਕਮਿਊਨਿਟੀ ਜਰਨਲਿਸਟ ਤੋਂ ਕੀ ਮਤਲਬ? ਉਹਨਾਂ ਨੇ ਕਿਹਾ ਵੀ ਯਾਰ ਅਮਰੀਕਾ ਕੈਨੇਡਾ 'ਚ ਛੋਟੇ ਛੋਟੇ ਪਿੰਡਾਂ ਦੇ ਵੀ ਅਖਬਾਰ ਹੁੰਦੇ ਆ।
ਹੂੰ ਹੂੰ
ਸੋ ਮੈਂ ਬਹੁਤ ਫੈਸੀਨੇਟ ਹੋਇਆ ਉਸ ਕਨਸੈਪਟ 'ਤੇ ਵੀ ਅੱਛਾ ਇੱਦਾਂ ਵੀ ਹੁੰਦਾ ਹੈ, ਕਿਉਂਕਿ ਸਾਡੇ ਉੱਥੇ ਇਸ ਕਿਸਮ ਦਾ ਹੈ ਨਹੀਂ ਵੀ ਹਰ ਪਿੰਡ ਦਾ ਆਪਣਾ ਅਖਬਾਰ ਹੋਵੇ।
ਹੂੰ ਹੂੰ ਜੀ ਜੀ
ਸੋ ਮੇਰੇ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਗੱਲ ਬਹਿ ਗਈ ਵੀ ਮੈਂ ਕਮਿਊਨਿਟੀ ਜਰਨਲਿਜ਼ਮ ਜਿਹੜਾ ਨਾ ਉਹ ਕਰਨਾ।
ਜੀ।
ਸੋ ਸ਼ੌਂਕ ਤਾਂ ਇਹ ਸੀ ਵੀ ਕਿਤੇ ਕਿਸੇ ਕੈਨੇਡਾ ਜਾਂ ਅਮਰੀਕਾ ਦੇ ਕਿਸੇ ਛੋਟੇ ਅਖਬਾਰ ਦੇ ਵਿੱਚ ਮੈਂ ਜਰਨਲਿਸਟ ਬਣਾ, ਪਰ ਇਹ ਸ਼ਾਇਦ ਨਹੀਂ ਸੀ ਸੋਚਿਆ ਵੀ ਅਲਟੀਮੇਟਲੀ ਆਪਣਾ ਹੀ।
ਹੂੰ ਹੂੰ ਇਹ ਪੇਪਰ ਸ਼ੁਰੂ ਕਰਾਂ।
ਹਾਂਜੀ
ਜੀ ਜੀ। ਨਹੀਂ, ਤੁਸੀਂ ਬਹੁਤ ਇੱਕ ਉੱਦਮ ਕੀਤਾ ਤੇ ਇੱਕ ਦਲੇਰੀ ਭਰਿਆ ਮੈਂ ਨਾ ਸਟੈਪ ਵੀ ਆ, ਕਿਉਂਕਿ ਜਦੋਂ ਤੁਸੀਂ ਆਪਣੀ ਕਮਿਊਨਿਟੀ ਦੇ ਤਾਂ ਬਹੁਤ ਬਰੀਕੀ ਨਾਲ ਪਹੁੰਚ ਸਕਦੇ ਉਹਨਾਂ ਤੱਕ, ਪਰ ਦੂਜੀ ਕਮਿਊਨਿਟੀ ਨੂੰ ਟੱਚ ਕਰਨਾ ਕਾਫੀ ਔਖਾ।
ਹਾਂਜੀ
ਸੋ ਤੁਸੀਂ ਇੱਥੇ ਹੁਣ ਅਖਬਾਰ ਕਿੰਨੀ ਦੇਰ ਤੋਂ ਸ਼ੁਰੂ ਕੀਤਾ ਹੈ?
ਇਹ ਬੇਸਿਕਲੀ ਛੇ ਸਾਲ ਹੋ ਗਏ ਜੀ। ਦੋ ਹਜ਼ਾਰ ਦਸ ਵਿੱਚ ਸ਼ੁਰੂ ਕੀਤਾ ਸੀ ਐਜ਼ ਐਨ ਆਨਲਾਈਨ ਨਿਊਜ਼ਪੇਪਰ, ਫਿਰ ਸਾਲ ਕੁ ਬਾਅਦ ਇੱਕ ਮੰਥਲੀ ਮੈਗਜ਼ੀਨ ਦਾ ਉਹਨੂੰ ਰੂਪ ਦੇ ਦਿੱਤਾ।
ਛੇ ਸਾਲ। ਜੀ। ਹੂੰ ਹੂੰ
ਫਿਰ ਹੁਣ ਪਿਛਲੇ ਦੋ ਢਾਈ ਸਾਲ ਤੋਂ ਅਸੀਂ ਉਹਨੂੰ, ਐਕਚੁਅਲੀ ਸਾਲ ਡੇਢ ਤੋਂ ਹੀ, ਪਹਿਲਾਂ ਮੰਥਲੀ ਪੇਪਰ ਚਲਾਇਆ, ਫਿਰ ਹੁਣ ਅਸੀਂ ਉਹਨੂੰ ਮਹੀਨੇ 'ਚ ਦੋ ਵਾਰ ਉਹ ਫੋਰਟਨਾਈਟਲੀ ਕਰਤਾ।
ਹੂੰ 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 ਫੋਰਟਨਾਈਟ ਕਰ ਲਿਆ।
ਹਾਂਜੀ
ਓਕੇ ਜੀ। ਸੋ ਕਿਹੋ ਜਿਹਾ ਰਿਸਪੌਂਸ ਆ ਰਿਹਾ ਦੂਜੇ ਭਾਈਚਾਰਿਆਂ ਵੱਲੋਂ ਜਦੋਂ ਉਹ ਜਾਣਦੇ ਆ ਵੀ ਇੱਕ ਇੰਡੀਅਨ, ਇੱਕ ਪੰਜਾਬੀ ਇਹ ਚਲਾ ਰਿਹਾ?
ਹਾਂਜੀ ਦੋ ਗੱਲਾਂ ਹੋਈਆਂ ਜੀ। ਮੈਂ ਤਾਂ ਇੱਕ ਤਾਂ ਬਹੁਤ ਜ਼ਿਆਦਾ ਹੈਰਾਨ ਵੀ ਹੋਇਆ ਅਤੇ ਖੁਸ਼ ਵੀ ਹੋਇਆ ਵੀ ਕਿੰਨੀ ਕੈਨੇਡਾ ਦੇ ਵਿੱਚ ਐਕਸੈਪਟੈਂਸ ਹੈ ਅਤੇ ਕਿਸ ਹੱਦ ਤੱਕ ਮਤਲਬ ਐਕਸੈਪਟ ਕੀਤਾ ਕੈਨੇਡੀਅਨਸ ਨੇ ਵੀ ਉਹਨਾਂ ਦੇ ਲਈ ਇਹ ਇੰਪੋਰਟੈਂਟ ਨਹੀਂ ਵੀ ਤੁਸੀਂ ਕੌਣ ਚਲਾ ਰਹੇ ਹੋ, ਕੀ ਚਲਾ ਰਹੇ ਹੋ।
ਹੂੰ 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 ਵੀ ਕੌਣ ਚਲਾ ਰਿਹਾ? ਹੂੰ
ਚਾਹੇ ਉਹ ਪਹਿਲਾਂ ਇਨੀਸ਼ੀਅਲੀ ਥੋੜ੍ਹੇ ਜਿਹੇ ਹੈਰਾਨ ਹੋ ਜਾਣ ਵੀ ਅੱਛਾ ਵੀ ਚਲੋ, ਪਰ ਉਦੋਂ ਬਾਅਦ ਉਹਨਾਂ ਦੇ ਜਿਹੜੀ ਮੇਨ ਸਟਰੀਮ ਕਮਿਊਨਿਟੀ ਆ ਉਹ ਬਹੁਤ ਹੀ ਜ਼ਿਆਦਾ ਉਹਨਾਂ ਨੇ ਵਧੀਆ ਪੋਜ਼ੀਟਿਵ ਰਿਸਪੋਂਸ ਦਿੱਤਾ ਅਤੇ ਪੇਪਰ ਹੁਣ ਪਿਛਲੇ ਦੋ ਤਿੰਨ ਸਾਲ ਤੋਂ ਬਹੁਤ ਪੋਪੂਲਰ ਆ।
ਹੂੰ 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 ਹੂੰ
ਸੋ ਫਿਰ ਆਪਣੇ ਬੰਦੇ ਨੇ ਤਾਂ ਉਹ ਪੜ੍ਹਨਾ ਫਿਰ ਸ਼ੁਰੂ ਕਰਤਾ, ਪਰ ਹੁਣ ਸਾਰੇ ਹੀ ਉਹਨੂੰ ਪੜ੍ਹਦੇ ਆ।
ਹੂੰ ਹੂੰ ਹੂੰ
ਪਰ ਹੁਣ ਮੈਂ ਕਈ ਵਾਰੀ ਉਹਦਾ ਵਿਸ਼ਲੇਸ਼ਣ ਕਰਦਾ, ਐਨਾਲਾਈਜ਼ ਕਰਦਾ ਵੀ ਜਿਹੜਾ ਰੇਸ ਆ ਜਾਂ ਤੁਹਾਡੀ ਤੁਸੀਂ ਕਿੱਥੋਂ ਆਏ ਹੋ ਕਿੱਥੇ ਨਹੀਂ, ਇਹ ਸ਼ਾਇਦ ਮੈਟਰ ਨਹੀਂ ਕਰਦਾ ਕੈਨੇਡਾ ਅਮਰੀਕਾ 'ਚ।
ਹੂੰ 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 ਨਹੀਂ ਮੈਟਰ
ਇਹੀ ਮੈਟਰ ਕਰਦਾ ਵੀ ਤੁਸੀਂ ਕਰ ਕੀ ਰਹੇ ਹੋ ਅਤੇ ਕਮਿਊਨਿਟੀ ਲਈ ਕੀ ਕਰ ਰਹੇ ਹੋ।
ਕਰ ਕੀ ਰਹੇ ਹੋ।
ਮੈਂ ਤਾਂ ਖੁਦ ਹੀ ਨਿਊਜ਼ਪੇਪਰ ਨੂੰ ਇਕੱਲਾ ਸਿਰਫ ਨਿਊਜ਼ਪੇਪਰ ਬਿਜ਼ਨਸ ਵਾਂਗੂ ਨਹੀਂ ਸੋਚਦਾ, ਮੈਂ ਤਾਂ ਇਹਨੂੰ ਐਜ਼ ਅ ਕਮਿਊਨਿਟੀ ਸਰਵਿਸ ਵਾਂਗੂ ਵੀ ਸੋਚਦਾ ਵੀ ਕਮਿਊਨਿਟੀ ਸਰਵਿਸ ਕੀਤੀ ਜਾਵੇ।
ਜੀ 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 ਹੂੰ ਜੀ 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 ਸੋ ਬਹੁਤ ਵਧੀਆ ਲੱਗਿਆ। ਪਰ ਇੱਕ ਗੱਲ ਮੇਰੇ ਮਨ 'ਚ ਆ ਰਹੀ ਹੈ, ਕਿਉਂਕਿ ਅਸੀਂ ਵੀ ਨਿਊਜ਼ਪੇਪਰ ਨਾਲ ਰਿਲੇਟਡ ਆ, ਚਲਾ ਰਹੇ ਹਾਂ, ਤੇ ਪੰਜਾਬੀ ਜਾਂ ਕੋਈ ਵੀ ਹੋਰ ਭਾਰਤੀ ਨਿਊਜ਼ਪੇਪਰ ਜੋ ਚਲਾਇਆ ਜਾਂਦਾ ਤਾਂ ਉਹਦੇ ਉੱਤੇ ਇੱਕ ਸ਼ਬਦ ਆ ਜਿਹੜਾ ਉਹ ਖ- ਲੈ ਕੇ ਬਹਿ ਜਾਂਦਾ ਸਾਨੂੰ, ਉੱਤੇ ਟੌਪ ਤੇ ਫ੍ਰੀ ਲਿਖਿਆ ਹੁੰਦਾ ਵੀ ਫ੍ਰੀ ਆ, ਤੇ ਫਿਰ ਸਾਨੂੰ ਫ੍ਰੀ ਦੇ ਵਿੱਚ ਗੁਰਦੁਆਰਾ ਸਾਹਿਬ 'ਚ ਰੱਖਣੇ ਪੈਂਦੇ ਆ ਜਾਂ ਕਿਤੇ ਧਾਰਮਿਕ ਥਾਵਾਂ ਜਾਂ ਕਿਤੇ ਸ਼ਾਪਿੰਗ ਤੇ ਕਿਸੇ ਸੈਂਟਰਾਂ ਦੇ ਵਿੱਚ, ਕਿਸੇ ਵੀ ਇੰਡੀਅਨ ਸ਼ਾਪਸ ਤੇ ਰੱਖਣੇ ਪੈਂਦੇ ਆ, ਤੇ ਫਿਰ ਉੱਥੇ ਉਹ ਉੱਥੋਂ ਵੀ ਬੇਕਦਰੀ ਵੀ ਹੁੰਦੀ ਦੇਖਦੇ ਹਾਂ ਅਸੀਂ, ਤੇ ਸਾਨੂੰ ਕਿਸੇ ਪਾਸਿਓਂ ਰਿਟਰਨ ਵੀ ਨਹੀਂ ਹੈ।
ਹਾਂਜੀ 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 ਹੂੰ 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 ਹਾਂਜੀ ਹੂੰ ਹੂੰ
ਸੋ ਇਹਨੂੰ ਕਿਵੇਂ ਮੈਨੇਜ ਕਰ ਰਹੇ ਹੋ ਤੁਸੀਂ?
ਦੇਖੋ ਜੀ, ਬਹੁਤ ਵਧੀਆ ਤੁਸੀਂ ਸਵਾਲ ਪੁੱਛਿਆ। ਇੱਕ ਬਿਜ਼ਨਸ ਐਸਪੈਕਟ ਆ ਨਿਊਜ਼ਪੇਪਰ ਦਾ ਵੀ ਜੇ ਤੁਸੀਂ ਨਿਊਜ਼ਪੇਪਰ ਪੇਡ ਕਰਕੇ ਮਤਲਬ ਕਰਦੇ ਹੋ ਤਾਂ ਫਿਰ ਤੁਸੀਂ ਰੀਡਰ 'ਤੇ ਡਿਪੈਂਡੈਂਟ ਹੈ ਨਾ, ਅਤੇ ਜੇ ਤੁਸੀਂ ਨਿਊਜ਼ਪੇਪਰ ਫ੍ਰੀ ਕਰਦੇ ਹੋ ਤਾਂ ਫਿਰ ਐਡਵਰਟਾਈਜ਼ਰ 'ਤੇ ਡਿਪੈਂਡੈਂਟ ਹੋ ਆਪਣੇ ਫਾਈਨੈਂਸਿਸ ਲਈ।
ਜੀ ਜੀ ਹੂੰ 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 ਜੀ ਜੀ ਜੀ
ਸੋ ਐਕਚੁਅਲੀ ਕੀ ਆ ਵੀ ਕੈਨੇਡਾ ਅਮਰੀਕਾ ਵਿੱਚ ਬਹੁਤ ਸਾਰੇ ਇੱਕ ਇਹ ਵੀ ਪ੍ਰੋਬਲਮ ਪ੍ਰੋਬਲਮ ਹੀ ਕਹਿ ਲਓ ਵੀ ਛੋਟੇ ਸ਼ਹਿਰਾਂ ਦੇ ਵਿੱਚ ਮੇਨ ਸਟਰੀਮ ਨਿਊਜ਼ਪੇਪਰ ਵੀ ਜਿਹੜੇ ਨੇ ਨਾ ਉਹ ਵੀ ਫ੍ਰੀ ਨੇ।
ਹੂੰ ਹੂੰ ਫ੍ਰੀ ਆ।
ਸੋ ਉੱਥੇ ਇੱਕ ਮਾਡਲ ਬਣ ਗਿਆ।
ਹੂੰ
ਸੋ ਆਪਣੇ ਉੱਥੇ ਮਾਡਲ ਨਹੀਂ ਹੈ ਅਖਬਾਰ ਫ੍ਰੀ ਕਰਨ ਦਾ।
ਬਿਲਕੁਲ ਜੀ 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 ਜੀ
ਸੋ ਜਦੋਂ ਬੰਦਾ ਦੇਖਦਾ ਵੀ ਯਾਰ ਸਾਰਾ ਮਾਡਲ ਹੀ ਇਹ ਹੈਗਾ ਅਤੇ ਐਡਵਰਟਾਈਜ਼ਰ ਡਰਿਵਨ ਮਾਡਲ ਆ, ਅਤੇ ਫਿਰ ਫ੍ਰੀ ਦਾ ਇਹ ਵੀ ਆ ਵੀ ਚਲੋ ਨਿਊਜ਼ਪੇਪਰ ਦੀ ਸ਼ਾਇਦ ਬੇਕਦਰੀ ਵੀ ਹੁੰਦੀ ਆ ਪਰ ਰੀਚ ਵੀ ਬਣਦੀ ਆ, ਅਤੇ ਕਿੱਥੇ ਪੈਸ ਪੇਪਰ ਦਾ ਪ੍ਰਾਈਸ ਹੋਵੇ ਤਾਂ ਜਾ ਕੇ ਅਗਲੇ ਨੇ ਖਰੀਦਣਾ।
ਹੂੰ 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 ਜੀ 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 ਹੂੰ
ਪਰ ਉਹਦੇ ਕਹਿਣ ਦੇ ਬਾਵਜੂਦ ਵੀ ਜੇ ਪੇਪਰ ਵਧੀਆ ਹੈਗਾ ਤਾਂ ਮੈਨੂੰ ਲੱਗਦਾ ਵੀ ਲੋਕ ਉਹਨੂੰ ਐਕਸੈਪਟ ਕਰਦੇ ਆ।
ਹੂੰ ਹੂੰ
ਤਾਂ ਇੱਕ ਜਿਹੜੇ ਪੰਜਾਬੀ ਨਿਊਜ਼ਪੇਪਰ ਆ ਜਾਂ ਹੋਰ ਵੀ ਨਿਊਜ਼ਪੇਪਰ ਆ ਫ੍ਰੀ ਆ, ਕੋਸ਼ਿਸ਼ ਕਰਨੀ ਚਾਹੀਦੀ ਵੀ ਇੱਕ ਵਾਰੀ ਰਿਸਕ ਲੈ ਕੇ ਦੇਖੋ, ਪ੍ਰਾਈਸ ਰੱਖ ਕੇ ਦੇਖੋ ਤਾਂ ਸਹੀ।
ਹੂੰ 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 ਸੋ ਤੇ ਫਿਰ ਐਡਵਰਟਾਈਜ਼ ਇੰਨੇ ਕੁ ਮਿਲ ਜਾਂਦੀ ਐਡਵਰਟਾਈਜ਼ ਇੱਥੇ ਜੇ ਵੀ ਤੁਸੀਂ ਉਹਦਾ ਖਰਚਾ ਚੱਕ ਸਕੋ?
ਹਾਂ, ਲੋੜ ਜੋਗਾ ਮਿਲ ਜਾਂਦਾ ਵੀ ਰੋਟੀ ਪਾਣੀ ਵੀ ਠੀਕ ਠਾਕ ਚੱਲ ਜਾਂਦਾ।
ਲੋੜ ਜੋ ਕੰਮ ਮਿਲ ਜਾਂ ਤੁਹਾਨੂੰ ਵੀ ਸਾਡੇ ਵਾਂਗੂ ਹੋਰ ਜੌਬ ਕਿਤੇ ਹੋਰ ਕਰਨੀ ਪੈਂਦੀ ਹੈ ਪ੍ਰੋਫੈਸ਼ਨ ਤੇ ਪੈਸ਼ਨ?
ਨਹੀਂ, ਇਨੀਸ਼ੀਅਲੀ ਇਹ ਪ੍ਰੋਬਲਮ ਆਈ, ਇਨੀਸ਼ੀਅਲੀ ਜਦੋਂ ਸ਼ੁਰੂ ਕੀਤਾ ਉਦੋਂ ਇਹ ਪ੍ਰੋਬਲਮ ਆਈ, ਕਿਉਂਕਿ ਤੁਹਾਨੂੰ ਪਤਾ ਵੀ ਸਾਖ ਬਣਾਉਂਦਿਆਂ ਹੋਏ ਟਾਈਮ ਤਾਂ ਲੱਗ ਜਾਂਦਾ।
ਜੀ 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 ਜੀ
ਪਰ ਹੁਣ ਮੈਨੂੰ ਛੇ ਸਾਲ ਹੋ ਗਿਆ। ਇਨੀਸ਼ੀਅਲੀ ਜਿਵੇਂ ਕਿ ਆਉਂਦੀ ਹੀ ਪ੍ਰੋਬਲਮ ਵੀ ਕੋਈ ਹੋਰ ਜੋਬ ਕਰਨੀ ਨਾਲ ਜਾਂ ਕੁਛ ਸੋਚਣਾ ਵੀ ਯਾਰ ਵੀ ਮੈਂ ਪੀਕ ਮੈਗਜ਼ੀਨ ਹੈਗਾ ਵਿਸਲਰ ਵਿੱਚ, ਉਹਦੇ ਵਿੱਚ ਫਰੀਲਾਂਸ ਕਰਦਾ ਰਿਹਾ ਅਤੇ ਹੋਰ ਵੈਨਕੂਵਰ ਵਗੈਰਾ ਦੇ ਪੇਪਰ 'ਚ ਲਿਖਦਾ ਰਿਹਾ ਆਪਣਾ ਕਰਨ ਲਈ ਹੈ ਨਾ।
ਹੂੰ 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 ਕਾਲਮ।
ਅਤੇ ਪਰ ਦੋ ਤਿੰਨ ਸਾਲ ਤੋਂ ਫਿਰ ਜਦੋਂ ਟਾਈਮ ਲਾ ਤਾ ਤੁਸੀਂ ਕਿਸੇ ਚੀਜ਼ 'ਤੇ, ਲੋਕਾਂ ਨੂੰ ਪਸੰਦ ਆ ਗਈ, ਫਿਰ ਹੁਣ ਉਹ ਐਕਸੈਪਟ ਹੋ ਗਈ ਕਮਿਊਨਿਟੀ 'ਚ।
ਹੂੰ ਹੂੰ
ਅਤੇ
ਸੋ ਬਹੁਤ ਵਧੀਆ ਜੀ, ਬਹੁਤ ਵੱਡੀ ਮੱਲ ਮਾਰੀ ਆ, ਸਾਡਾ ਵੀ ਇਸ ਨਾਲ ਮਾਣ ਵਧਿਆ। ਇੱਕ ਪੰਜਾਬੀ ਨੌਜਵਾਨ ਨੇ ਆ ਕੇ ਇੱਕ ਦੂਰ ਦਰਾਡਾ ਬੀ ਸੀ ਦਾ ਏਰੀਆ, ਹਿੱਲ ਸਟੇਸ਼ਨ ਆ, ਵੈਸੇ ਤਾਂ ਇੱਥੇ ਮੇਰੇ ਹਿਸਾਬ ਨਾਲ ਰਹਿਣ ਵਾਸਤੇ ਸਵਰਗ ਕਹਿ ਸਕਦੇ ਹਾਂ, ਤੇ ਤੁਸੀਂ ਉੱਥੇ ਇੱਕ ਆਪਣਾ ਪ੍ਰੋਫੈਸ਼ਨ ਤੇ ਪੈਸ਼ਨ ਮਿਕਸ ਕਰਕੇ ਤੇ ਉਹਨੂੰ ਚਲਾ ਲਿਆ।
ਹਾਂਜੀ,
ਇਹ ਇੱਕ ਵੱਡੀ ਪ੍ਰਾਪਤੀ ਹੈ ਮੇਰੀ ਨਜ਼ਰੇ, ਕਿਉਂਕਿ ਮੈਨੂੰ ਪਤਾ ਇਹ ਰਾਹ ਕਿੰਨਾ ਕੁ ਔਖਾ, ਤੇ ਉਹ ਵੀ ਫਿਰ ਦੂਜੀ ਲੈਂਗੁਏਜ, ਇਹ ਬਹੁਤ ਵੱਡੀ ਗੱਲ ਰੱਖਦੀ ਆ।
thank you. ਹਾਂਜੀ,
ਅਸੀਂ ਪੰਜਾਬੀ 'ਚ ਲਿਖਦੇ ਹਾਂ, ਪੰਜਾਬੀ 'ਚ ਅਸੀਂ ਉਹਨੂੰ ਐਕਸਪਲੇਨ ਕਰ ਸਕਦੇ ਹਾਂ, ਆਪਣੇ ਇੰਪ੍ਰੈਸ਼ਨ ਦੇ ਸਕਦੇ ਹਾਂ, ਪਰ ਇੱਕ ਇੰਗਲਿਸ਼ ਵਰਗੇ ਵਿਸ਼ੇ ਦੇ ਉੱਤੇ ਤੇ ਮੇਨ ਸਟ੍ਰੀਮ ਕਮਿਊਨਿਟੀ ਨੂੰ ਪ੍ਰਭਾਵਿਤ ਕਰਨਾ ਵੱਡੀ ਪ੍ਰਾਪਤੀ ਹੈ ਜੀ ਸਾਡੀ ਨਜ਼ਰ 'ਚ। ਸੋ ਸਾਡਾ ਤੁਹਾਨੂੰ ਅਸੀਂ ਇਸ ਲਈ ਵਧਾਈ ਵੀ ਦਿੰਦੇ ਹਾਂ ਤੇ ਤੁਹਾਡੇ ਲਈ ਅਸੀਂ ਦੁਆ ਵੀ ਮੰਗਦੇ ਹਾਂ ਵੀ ਤੁਹਾਡਾ ਇਹ ਰਾਹ ਬਹੁਤ ਵਧੀਆ ਰਹੇ ਤੇ ਤੁਸੀਂ ਇਹ ਹੋਰ ਅੱਗੇ ਵਧੋ। ਸਾਡੇ ਸਰੋਤਿਆਂ ਲਈ ਜਾਂ ਸਾਡੇ ਦਰਸ਼ਕਾਂ ਲਈ ਕੀ ਸੁਨੇਹਾ ਦੇਣਾ ਚਾਹੋਗੇ?
ਮੇਰਾ ਤਾਂ ਕੋਈ ਇੱਦਾਂ ਸੁਨੇਹਾ, ਪਰ ਮੈਂ ਇੱਕ ਚੀਜ਼ ਜ਼ਰੂਰ ਮੈਂ ਆਪਣੇ ਇੱਕ ਤਜਰਬੇ 'ਚੋਂ ਜਿਹੜੀ ਕੀਤੀ ਹੈ ਵੀ ਕਈ ਵਾਰੀ ਆਪਾਂ ਬਾਹਰਲੇ ਦੇਸ਼ 'ਚ ਆਉਂਦੇ ਹਾਂ ਅਤੇ ਕੁਛ ਮਜਬੂਰੀ ਵੀ ਹੁੰਦੀ ਹੈ, ਕੁਛ ਲੈਂਗੁਏਜ ਪ੍ਰੋਬਲਮਸ ਵੀ ਹੁੰਦੀਆਂ, ਵੀ ਆਪਾਂ ਸਿਰਫ ਆਪਣੇ ਦਾਇਰੇ ਵਿੱਚ ਹੀ ਸੀਮਿਤ ਹੋ ਜਾਂਦੇ ਹਾਂ। ਉਹ ਮੈਂ ਜਦੋਂ ਉੱਥੋਂ ਆਇਆ ਸੀਗਾ ਤਾਂ ਇਹ ਮੈਂ ਜ਼ਰੂਰ ਸੋਚਿਆ ਸੀ ਵੀ ਸਿਰਫ ਇੱਕ ਇੱਕ ਛੋਟਾ ਦਾਇਰਾ ਬਣਾ ਕੇ ਉਹਦੇ ਵਿੱਚ ਹੀ ਨਹੀਂ ਰਹਿਣਾ। ਨੋ ਡਾਊਟ ਆਪਣੇ ਲੋਕਾਂ ਵਿੱਚ ਵੀ ਰਹਿਣਾ ਆ, ਉਹਨਾਂ ਦੇ ਨਾਲ ਵਿਚਰਨਾ ਵੀ ਆ ਅਤੇ ਉਹ ਸਾਰਾ ਕੁਛ ਵੀ ਹੈ, ਭਾਈਚਾਰਾ ਵੀ, ਪਰ ਨਾਲ ਅੱਖਾਂ ਆਪਣੀਆਂ ਅੱਖਾਂ ਖੋਲ੍ਹ ਕੇ ਐਕਸਪੈਂਡ ਵੀ ਕਰਨਾ ਆਪਣੇ ਆਪ ਨੂੰ। ਸੋ ਇੱਕ ਜੇ ਮੈਂ ਛੋਟੀ ਜਿਹੀ ਬੇਨਤੀ ਕਰ ਸਕਾਂ ਵੀ ਬਹੁਤ ਸਾਰੇ ਮੈਂ ਲੋਕ ਦੇਖਦਾ ਉਹਨਾਂ 'ਚ ਟੈਲੈਂਟ ਵੀ ਹੈਗਾ ਆ, ਸਾਰਾ ਕੁਛ ਹੁੰਦਾ ਆ, ਪਰ ਕਈ ਵਾਰੀ ਉਹ ਸਿਰਫ ਆਪਣੀ ਕਮਿਊਨਿਟੀ ਜਾਂ ਉਹਦੇ ਵਿੱਚ ਹੀ ਨਾ ਰਹਿ ਜਾਂਦੇ ਆ।
ਹੂੰ
ਸੋ ਉਹਦੇ 'ਚ ਇੱਕ ਰਿਸਕ ਤਾਂ ਹੁੰਦਾ ਹੈ ਵੀ ਤੁਸੀਂ ਬਾਹਰ ਨਿਕਲ ਕੇ ਹੌਸਲਾ ਕਰਕੇ, ਹਿੰਮਤ ਕਰਕੇ, ਇਕੱਲਾ ਨਿਊਜ਼ਪੇਪਰ ਹੀ ਨਹੀਂ, ਸਾਰੇ ਹੀ ਬਿਜ਼ਨਸ, ਕਈ ਬਿਜ਼ਨਸਿਸ ਮੈਂ ਇੱਥੇ ਦੇਖਦਾ ਵੀ ਆਪਣੇ ਬੰਦੇ ਬਹੁਤ ਵਧੀਆ ਚਲਾ ਸਕਦੇ ਆ, ਪਰ ਉਹ ਰਿਸਕ ਨਹੀਂ ਲੈਣਾ ਚਾਹੁੰਦੇ ਕਿਉਂਕਿ ਉਹ ਇੱਕ ਸਿਸਟਮ ਬਣਿਆ ਹੋਇਆ ਵੀ ਆਪਣੇ ਬੰਦੇ ਨੇ ਆਹੀ ਕੰਮ ਕਰਨਾ।
ਜੀ ਜੀ ਕਿਸੇ ਵੀ ਫੀਲਡ 'ਚ। ਹੂੰ
ਸੋ ਮੈਂ ਕਈ ਵੀ ਮੇਰੇ ਦੋਸਤ ਹੋਰ ਇਮੀਗ੍ਰੈਂਟਸ ਆਉਂਦੇ ਵੀ ਆ ਜਾਂ ਨਵੇਂ, ਮੈਂ ਉਹਨਾਂ ਨੂੰ ਜ਼ਰੂਰ ਇਹ ਕਹਿੰਦਾ ਵੀ ਆਪਾਂ ਨੂੰ ਬਹੁਤ ਵਧੀਆ ਮੌਕਾ ਮਿਲਿਆ, ਆਪਾਂ ਇਹਨਾਂ ਦੇਸ਼ਾਂ 'ਚ ਆਏ ਹਾਂ, ਥੋੜ੍ਹੀ ਜਿਹੀ ਹਿੰਮਤ ਕਰਕੇ ਜਿਹੜਾ ਆਪਣਾ ਕੰਫਰਟ ਜ਼ੋਨ ਬਣਾਇਆ ਹੋਇਆ ਉਹ ਤੋਂ ਬਾਹਰ ਜਾ ਕੇ ਹਿੰਮਤ ਕਰਕੇ ਕੁਛ ਨਵਾਂ ਕਰਨ ਦੀ ਕੋਸ਼ਿਸ਼ ਕਰੀਏ।
ਹੂੰ ਹੂੰ ਹੂੰ
ਫਿਰ ਉਹਦੇ ਨਾਲ ਫਿਰ ਇਹ ਵੀ ਦੋਵੇਂ ਕਮਿਊਨਿਟੀਜ਼ ਇਕੱਠੀਆਂ ਵੀ ਆਉਂਦੀਆਂ, ਸੋ ਆਪਣੇ ਨੂੰ ਵੀ ਵਧੀਆ ਲੱਗਦਾ ਜੇ ਸਫਲਤਾ ਮਿਲਦੀ ਜਦੋਂ,
ਜੀ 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 ਸੋ ਦਾਇਰੇ ਚੋਂ ਬਾਹਰ ਨਿਕਲ ਕੇ ਕਰਕੇ ਦੇਖੀਏ ਤਾਂ ਜ਼ਰੂਰ ਕਾਮਯਾਬੀ ਮਿਲੂਗੀ, ਚਾਹੇ ਰਿਸਕੀ ਹੋਵੇ।
ਹਾਂਜੀ, ਚਾਹੇ ਰਿਸਕੀ ਹੋਵੇ।
ਸੋ ਬਹੁਤ ਬਹੁਤ ਮਿਹਰਬਾਨੀ ਗਗਨ ਜੀ, ਤੁਸੀਂ ਆਏ ਤੇ ਸਾਨੂੰ ਬੜੀ ਵਧੀਆ ਗੱਲਬਾਤ ਕੀਤੀ, ਸੋ ਬਹੁਤ ਮਿਹਰਬਾਨੀ।
ਹਾਂਜੀ, ਹਾਂ, thank you ਜੀ, thank you.
ਦੋਸਤੋ, ਇਸ ਟਾਈਮ ਅਸੀਂ ਖੜੇ ਹਾਂ ਬਿਸਲਰ ਦੇ ਵਿੱਚ, ਬਿਸਲਰ ਵਿਲੇਜ ਦੇ ਵਿੱਚ। ਇਹ ਏਰੀਆ ਜਿਹੜਾ ਆ ਵੈਂਕੂਵਰ ਤੋਂ ਤਕਰੀਬਨ ਸੌ ਡੇਢ ਸੌ ਕਿਲੋਮੀਟਰ ਦੀ ਦੂਰੀ ਤੇ ਆ, ਪਹਾੜੀ ਦੇ ਵਿੱਚ ਆ। ਸੇਮ ਫੀਲਿੰਗ ਆ ਚੰਡੀਗੜ੍ਹ ਤੋਂ ਸ਼ਿਮਲੇ ਜਾਣ ਦੀ, ਤੇ ਰਾਹ 'ਚ ਟਿੰਬਰ ਟ੍ਰਾਇਲ ਆਉਂਦਾ, ਪਰ ਇੱਥੇ ਸਿਰੇ ਤੇ ਜਾ ਕੇ ਜਿਹੜੀ ਇੱਕ ਸਕੀ ਲਿਫਟ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਜਿਹੜੀ ਗਰਮੀਆਂ ਦੇ ਵਿੱਚ ਇਹਨੂੰ ਸਕੀ ਲਿਫਟ ਨੂੰ ਸਾਈਕਲਿੰਗ ਲਈ ਵਰਤਿਆ ਜਾਂਦਾ। ਸਾਈਕਲ ਉੱਪਰ ਲੈ ਜਾਂਦੇ ਆ, ਫਿਰ ਨੀਚੇ ਉਹਨਾਂ ਨੂੰ ਆਪਦੇ ਜਿਹੜਾ ਜਿੱਦਾਂ ਤੁਸੀਂ ਸਾਈਕਲਿੰਗ ਕਰਨ ਵਾਲਿਆਂ ਨੂੰ ਦੇਖਦੇ ਹੋ, ਸ਼ੌਂਕ ਪੂਰੇ ਕਰਦੇ ਆ, ਤੇ ਜਦੋਂ ਸਰਦੀਆਂ ਹੁੰਦੀਆਂ, ਬਰਫ਼ ਹੋ ਜਾਂਦੀ ਆ, ਉਦੋਂ ਸਕੀਇੰਗ ਕੀਤੀ ਜਾਂਦੀ ਹੈ ਇੱਥੇ। ਸੋ ਅਸੀਂ ਵੀ ਇਹਦਾ ਨਜ਼ਾਰਾ ਲਵਾਂਗੇ ਸਕੀ ਲਿਫਟ ਦਾ ਚੜ੍ਹਨ ਦਾ, ਤੇ ਤੁਹਾਨੂੰ ਵੀ ਉਹਦੇ ਨਜ਼ਾਰੇ ਜ਼ਰੂਰ ਦਵਾਵਾਂਗੇ। ਪਰ ਫਿਲਹਾਲ ਥੋੜ੍ਹਾ ਥੋੜ੍ਹਾ ਜਿਹੜਾ ਮੀਂਹ ਵੀ ਪੈ ਰਿਹਾ ਤੇ ਗਿੱਦੜ ਗਿੱਦੜੀ ਦਾ ਵਿਆਹ ਫਿਲਹਾਲ ਹੋ ਰਿਹਾ ਇੱਥੇ, ਧੁੱਪ ਦੇ ਵਿੱਚ ਜਿਹੜੀਆਂ ਕਣੀਆਂ ਡਿੱਗ ਰਹੀਆਂ। ਸੋ ਇਸ ਵਿਆਹ ਦਾ ਆਨੰਦ ਮਾਣਦੇ ਹੋਏ ਤੇ ਨਾਲ ਨਾਲ ਜਿਹੜੇ ਟੂਰਿਸਟ, ਕਿਉਂਕਿ ਟੂਰਿਸਟ ਪੈਲੇਸ ਆ ਤੇ ਟੂਰਿਸਟ ਨਾ ਹੋਣ ਤਾਂ ਇਹ ਵੀ ਨਹੀਂ ਹੋ ਸਕਦਾ, ਨਾਲ ਨਾਲ ਟੂਰਿਸਟ ਦਾ ਜਿਹੜਾ ਵੀ ਅਸੀਂ ਉਹਨਾਂ ਨਾਲ ਵੀ ਸਾਂਝ ਪਾਉਂਦੇ ਜਾ ਰਹੇ ਹਾਂ, ਕਿਉਂਕਿ ਕੋਸ਼ਿਸ਼ ਸਾਡੀ ਇਹੀ ਆ ਵੀ ਸਾਰੀ ਦੁਨੀਆ ਨੂੰ ਅਸੀਂ ਮਿਲੀਏ ਤੇ ਉਹਨਾਂ ਤੋਂ ਸਭ ਤੋਂ ਵੱਖਰੀ ਵੱਖਰੀਆਂ ਚੀਜ਼ਾਂ ਜਾਣੀਏ। ਸੋ ਚੱਲਦੇ ਹਾਂ ਜੀ ਹੁਣ ਆਪਾਂ ਲਿਫਟ ਦੇ ਉੱਤੇ।
ਇਹ ਤੁਸੀਂ ਇੱਥੇ ਦੇਖ ਸਕਦੇ ਹੋ ਇਹ ਫੋਟੋ ਦੇ ਵਿੱਚ ਕਿੱਦਾਂ ਰੂਟ ਜਿਹੜੀ ਸਕੀ ਲਿਫਟ ਆ ਕਿੱਦਾਂ ਜਾਏਗੀ, ਟੌਪ ਟੂ ਟੌਪ ਆ ਜਿਹੜੀ ਉਹ ਜਾਂਦੀ ਹੈ, ਪੀਕ ਟੂ ਪੀਕ ਕਹਿੰਦੇ ਆ, ਤੇ ਉਹ ਪੀਕ ਟੂ ਪੀਕ ਦਾ ਸਾਰਾ ਮੈਪ ਇੱਥੇ ਬਣਿਆ ਹੋਇਆ, ਪਰ ਅਸੀਂ ਅੱਗੇ ਜਾ ਕੇ ਉਹਦਾ ਨਜ਼ਾਰਾ ਲੈ। ਲਓ ਜੀ ਦੋਸਤੋ, ਅਸੀਂ ਸਕਾਈ ਲਿਫਟ ਦੇ ਵਿੱਚ ਬੈਠ ਚੁੱਕੇ ਹਾਂ ਤੇ ਕੁਝ ਨਹੀਂ ਪਤਾ ਅੱਗੇ ਕੀ ਵਾਪਰਨ ਵਾਲਾ। ਚੜ੍ਹਾਈ ਤੋਂ ਮੈਨੂੰ ਵੈਸੇ ਵੀ ਡਰ ਲੱਗਦਾਗਾ, ਹੋ ਸਕਦਾ ਮੈਂ ਡਰ ਜਾਂ, ਤੇ ਉਦੋਂ ਪਹਿਲਾਂ ਅਸੀਂ ਕੈਮਰਾ ਬੰਦ ਕਰਦੇ ਹਾਂ, ਪਰ ਕੈਮਰਾ ਬਾਹਰੋਂ ਦਿਖਾਉਣੇ ਆ, ਪਲੀਜ਼ ਮੇਰੇ ਤੇ ਨਾ ਲਾਇਓ ਹੁਣ ਕੈਮਰਾ, ਮੈਂ ਡਰ ਥੋੜਾ ਜਿਹਾ ਡਰਪੋਕ ਕਿਸਮ ਦਾ ਬੰਦਾ। ਦੋਸਤੋ, ਪਹਿਲੇ ਪੜਾਅ ਤੇ ਅਸੀਂ ਨਿਕਲ ਚੁੱਕੇ ਹਾਂ ਤੇ ਦੂਜੇ ਪੜਾਅ ਨੂੰ ਚੱਲੇ ਹਾਂ, ਪਰ ਦੇਖੋ ਤੁਸੀਂ ਦੂਰ ਤੱਕ ਨਿਗਾਹ ਮਾਰ ਕੇ ਦੇਖੋ, ਜਿਹੜੀਆਂ ਜਿਹੜੀਆਂ ਟਰਾਲੀਆਂ ਚੱਲ ਰਹੀਆਂ ਤਾਂ ਉਹ ਇੰਨੀਆਂ ਕੁ ਜ਼ਿਆਦਾ ਆ ਜਿਵੇਂ ਪੰਜਾਬ ਦੇ ਵਿੱਚ ਬਾਦਲਾਂ ਦੀਆਂ ਬੱਸਾਂ ਜਾਂਦੀਆਂ ਹੁੰਦੀਆਂ, ਆਈ ਵੀ ਜਾਂਦੀਆਂ ਜਾਈ ਵੀ ਜਾਂਦੀਆਂ, ਯਾਨੀ ਕਿ ਪਲ ਪਲ ਦੀ ਸਰਵਿਸ ਆ ਜੀ ਇਹਨਾਂ ਦੀ। ਵਾਹਿਗੁਰੂ। ਦੋਸਤੋ, ਤੁਸੀਂ ਇੱਥੇ ਦੇਖ ਰਹੇ ਹੋ ਇੱਕ ਡੰਡੀਆਂ, ਜਿਵੇਂ ਛੋਟੀਆਂ ਛੋਟੀਆਂ ਡੰਡੀਆਂ ਨਹੀਂ ਹੁੰਦੀਆਂ ਵਿੱਚ, ਉਹ ਡੰਡੀਆਂ ਜਿਹੜੀਆਂ ਨੇ ਉਹ ਹੈ ਬਾਈਕਰਾਂ ਦੇ ਲਈ ਰਾਹ, ਤੇ ਤੁਸੀਂ ਹੈਰਾਨ ਹੋਵੋਗੇ ਬਾਈਕਰ ਇਹਨਾਂ ਰਾਹਾਂ ਦੇ ਉੱਤੇ ਕਿੰਨੀ ਸਪੀਡ ਨਾਲ ਥੱਲੇ ਜਾਂਦੇ ਆ ਤੇ ਕਿੰਨਾ ਕੁ ਉਹਨਾਂ ਦਾ ਕੰਟਰੋਲ ਆ, ਉਹ ਦੇਖੇ ਤੋਂ ਬਣਦਾ। ਪਰ ਸਾਡੇ ਮੇਜ਼ਬਾਨ ਦੱਸ ਰਹੇ ਆ ਜੀ, ਕਹਿੰਦੇ ਜਦੋਂ ਸਰਦੀਆਂ ਹੁੰਦੀਆਂ, ਬਰਫ਼ ਪਈ ਹੁੰਦੀ ਆ, ਤੇ ਉਦੋਂ ਤਾਂ ਸਿਰਫ ਉਹ ਡੰਡੀਆਂ ਹੀ ਦਿਖਦੀਆਂ, ਹੋਰ ਕੁਝ ਨਹੀਂ ਦਿਖਦਾ, ਸਭ ਕੁਝ ਬਰਫ਼ ਨਾਲ ਢਕਿਆ ਜਾਂਦਾ। ਸੋ ਅਦਭੁਤ ਨਜ਼ਾਰਾ ਹੁੰਦਾ ਹੋਣਾ ਜੀ, ਪਰ ਅਸੀਂ ਤਾਂ ਸਿਰਫ ਇਮੇਜਿਨ ਸ਼ਕਤੀ ਜੀ ਇਹ ਸੋਚ ਸਕਦੇ ਹਾਂ। ਬਿਲਕੁਲ ਜੀ ਬਿਲਕੁਲ, ਇਹ ਧਰਤੀ ਦਾ ਸਵਰਗ ਹੈ। ਤੇ ਵਿਸਲਰ ਜਿੱਥੋਂ ਅਸੀਂ ਚੱਲੇ ਹਾਂ, ਹਾਲਾਂਕਿ ਅਸੀਂ ਹਜੇ ਕਹਿੰਦੇ ਨਹੀਂ ਸੇਰ ਚੋਂ ਪੂਣੀ ਨਹੀਂ ਕੱਤੀ, ਹਜੇ ਅਸੀਂ ਪਹਿਲੀ ਚੋਟੀ ਤੇ ਵੀ ਨਹੀਂ ਚੜ੍ਹੇ, ਤੇ ਅਸਲੀ ਕਮਾਲ ਤਾਂ ਉਹ ਆ ਜਿਹੜੀ ਪੀਕ ਟੂ ਪੀਕ ਇਹਨਾਂ ਨੇ ਮਿਲਾਈ ਹੋਈ ਆ, ਤੇ ਉਹ ਵੀ ਬਿਨਾਂ ਕਿਸੇ ਸਪੋਰਟ ਦੇ ਇੱਕ ਦੂਜੇ ਪਾਸੇ ਤਾਰ ਪਾਈ ਹੋਈ ਆ। ਸੋ ਉਹਦਾ ਵੀ ਨਜ਼ਾਰਾ ਛੇਤੀ ਦਿਖਾਉਣੇ ਆ। ਦੇਖੋ ਪਿੱਲਰ ਦੇ ਉੱਤੇ ਇੱਕ ਰਿਪੇਅਰ ਚੱਲ ਰਹੀ ਹੈ ਜੀ, ਦੋ ਜਾਣੇ ਉਹਦੀ ਕਲੀਨਿੰਗ ਕਰ ਰਹੇ ਆ, ਮੈਨੂੰ ਲੱਗਦਾ ਕਲੀਨਿੰਗ ਚੱਲ ਰਹੀ ਆ। ਕਾਫੀ ਔਖਾ ਕੰਮ ਆ ਜੀ ਇਹ ਇੱਕ ਇੰਨੀ ਉਚਾਈ ਦੇ ਉੱਤੇ, ਇੰਨੀ ਹਾਈਟ ਦੇ ਉੱਤੇ ਕੰਮ ਕਰਨਾ, ਪਰ ਸੇਫਟੀ ਦੇ ਦੇਖੋ ਉਹਨਾਂ ਦੇ ਉਹ ਜਿਹੜੀਆਂ ਉਹਨਾਂ ਨੇ ਸੇਫਟੀ ਯੂਜ਼ ਕੀਤੀ ਹੋਈ ਆ, ਇਸ ਲਈ ਕੋਈ ਐਡਾ ਰਿਸਕ ਦੀ ਗੱਲ ਨਹੀਂ।
ਅਸੀਂ ਭੁੱਚੋ ਕੈਂਚੀਆਂ ਪਹੁੰਚ ਚੁੱਕੇ ਹਾਂ। ਇੱਥੋਂ ਬੱਸ ਬਦਲਣੀ ਪੈਣੀ ਹੈ ਕਹਿੰਦੇ ਦੂਜੀ ਚੋਟੀ ਤੇ ਜਾਣ ਲਈ, ਸੋ ਅਗਲੀ ਬੱਸ ਤੇ ਚੱਲਦੇ ਹਾਂ। ਸੋ ਦੋਸਤੋ, ਮੈਂ ਹੁਣ ਜਿੱਥੇ ਬੈਠਾ, ਇਹ ਜਿੱਦਾਂ ਸਾਈਨ ਹੀ ਦੱਸ ਰਿਹਾ ਜੀ, ਓਲੰਪਿਕ ਦਾ ਸਾਈਨ ਆ ਜਿਹੜਾ ਵਰਲਡ ਫੇਮਸ ਸਾਈਨ ਆ। ਇਹ ਸਾਈਨ ਲੱਗਣ ਦਾ ਇੱਥੇ ਕਾਰਨ ਇਹ ਹੈ ਜੀ ਵੀ ਵਿਸਲਰ ਦੇ ਵਿੱਚ ਜਿਹੜੀਆਂ ਓਲੰਪਿਕ ਹੋਈਆਂ ਸੀ, ਜਿਹਨੂੰ ਸਮਰ ਓਲੰਪਿਕ ਕਿਹਾ ਜਾਂਦਾ, ਉਹ ਇੱਥੇ ਹੋਈਆਂ ਜੀ, ਇਸ ਪੁਆਇੰਟ ਦੇ ਉੱਤੇ ਹੋਈਆਂ। ਤੇ ਖਾਸ ਕਰਕੇ ਜਿਹੜੀਆਂ ਬਰਫੀਲੀਆਂ ਖੇਡਾਂ ਹੁੰਦੀਆਂ, ਬਰਫ਼ ਦੇ ਉੱਤੇ ਖੇਡਾਂ ਹੁੰਦੀਆਂ, ਉਹ ਸਾਰੀਆਂ ਇੱਥੇ ਮੈਨੇਜ ਕੀਤੀਆਂ ਗਈਆਂ। ਸੋ ਦੋ ਹਜ਼ਾਰ ਦਸ ਦੇ ਵਿੱਚ ਇਹ ਸਾਰਾ ਵਰਤਾਰਾ ਹੋਇਆ। ਇਹ ਵੀ ਇੱਕ ਅਟਰੈਕਸ਼ਨ ਦਾ ਕਾਰਨ ਆ ਵਿਸਲਰ ਜਿਹੜਾ, ਜਾਂ ਵਿਸਲਰ ਦੀ ਜਿਹੜੀ ਅੱਜ ਮਾਹੌਲ ਬਣਿਆ ਜਾਂ ਜਿਹੜੀ ਤਰੱਕੀ ਹੋਈ ਆ, ਉਹ ਓਲੰਪਿਕ ਦਾ ਵੀ ਨਾਂ ਇਹਦੇ ਨਾਲ ਜੁੜਿਆ ਹੋਇਆ। ਸੋ ਆਪਾਂ ਦੇਖਦੇ ਹਾਂ ਅਗਲਾ ਪੁਆਇੰਟ। ਦੋਸਤੋ, ਮੇਰੇ ਪਿੱਛੇ ਜਿਹੜੀ ਤੁਸੀਂ ਉਹ ਚੋਟੀ ਦੇਖ ਰਹੇ ਹੋ, ਉਹ ਸਭ ਤੋਂ ਟੌਪ ਚੋਟੀ ਆ ਇੱਥੋਂ ਦੀ, ਤੇ ਉਹਦੇ ਉੱਤੇ ਹੁਣ ਅੱਜ ਇਹਨਾਂ ਨੇ ਰੋਕਿਆ ਹੋਇਆ ਕਿਉਂਕਿ ਕਹਿੰਦੇ ਲਾਈਟਨਿੰਗ ਦੀ ਪ੍ਰੋਬਲਮ ਆ ਰਹੀ ਆ, ਹੋ ਸਕਦਾ ਥੋੜ੍ਹੇ ਚਿਰ 'ਚ ਬੱਦਲ ਗਹਿਰੇ ਹੋ ਜਾਣ ਤੇ ਅਸੀਂ ਰਿਸਕ ਨਹੀਂ ਕੋਈ ਲੈਣਾ ਚਾਹੁੰਦੇ, ਇਸ ਲਈ ਉਹਨਾਂ ਨੇ ਗੇਟ ਬੰਦ ਕੀਤਾ ਹੋਇਆ। ਪਰ ਦੱਸਣ ਵਾਲੇ ਦੱਸਦੇ ਆ ਜੀ ਉਸ ਚੋਟੀ ਆ ਜਿਹੜੀ, ਉਸ ਚੋਟੀ ਦੇ ਉੱਤੇ ਤਾਂ ਇੱਥੇ ਕੈਨੇਡਾ 'ਚ ਰੱਬ ਹੀ ਆ ਜੀ ਫਿਰ।
ਸੋ ਸਾਡੇ ਨਾਲ ਹੈ ਜੀ ਕਰਨ, ਜੋ ਕਿ ਇੱਥੋਂ ਦੇ ਬੋਰਨ ਤੇ ਉਹਨਾਂ ਨੂੰ ਇੱਥੋਂ ਬਾਰੇ ਜ਼ਿਆਦਾ ਪਤਾ, ਤੇ ਮੈਨੂੰ ਇਹ ਜੋ ਲੱਕੜ ਜਿਹੇ ਦਾ ਬੰਦਾ ਦੇਖਿਆ, ਮੈਂ ਕਿਹਾ ਕਰਨ ਤੋਂ ਪੁੱਛਦੇ ਹਾਂ ਕੀ ਹੈ। ਕਰਨ, ਇਹ ਕੀ ਬਣਾਇਆ ਹੋਇਆ?
ਹੁਣ ਅਹ, ਇਹ ਸਟੈਚੂ ਬਣਾਇਆ ਇੱਕ ਫਰਸਟ ਨੇਸ਼ਨਸ ਦਾ ਟ੍ਰੇਡ ਵਾਲਾ ਬੰਦਾ।
ਓਕੇ,
ਇਹ ਯੂਰਪ ਤੋਂ ਆਏ ਆ। ਉਹਦੇ ਨਾਮ ਹੈਗੇ ਕਰਰ ਡਬੋਆ, ਜਿਹੜਾ ਫ੍ਰੈਂਚ ਦੇ ਸ਼ਬਦ ਹੈਗੇ ਆ ਫਰ ਦੇ ਟ੍ਰੇਡ ਵਾਲੇ ਬੰਦੇ।
ਹਾਂ ਹਾਂ, ਓਕੇ, ਹਾਂ,
ਇਹ ਅ, ਸਾਰੇ ਕੈਨੇਡਾ ਦੇ ਅ, ਦੂਰੋਂ ਦੂਰ ਜਾਂਦੇ ਹੁੰਦੇ ਸੀ, ਨਾਲੇ ਫਰਸਟ ਨੇਸ਼ਨਸ ਟ੍ਰਾਈਬ ਦੇ ਨਾਲ ਟ੍ਰੇਡ ਕਰਦੇ ਸੀ ਅ, ਚੀਜ਼ਾਂ ਜਿੱਦਾਂ ਖਾਣਾ, ਨਾਲੇ ਯੂਰਪੀਅਨ ਬੰਦੂਕਾਂ ਐਦਾਂ ਜਿਹੜੇ ਹੰਟਿੰਗ ਦੇ ਲਈ ਯੂਸਫੁਲ ਹੁੰਦੇ ਆ।
ਹੂੰ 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 ਓਕੇ ਓਕੇ ਸੋ ਇਹ ਉਹਨਾਂ ਨੇ ਇੱਕ ਤਰ੍ਹਾਂ ਦੀ ਯਾਦ ਆ ਪੁਰਾਤਨ ਸਾਂਭੀ ਹੋਈ ਲੱਕੜ ਦੇ ਉੱਤੇ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਅੱਗੇ ਵੀ ਮੈਂ ਦੇਖ ਰਿਹਾ ਉਹ ਭਾਲੂ ਜਿਹਾ ਬਣਿਆ, ਉਹ ਉਹਦੇ ਬਾਰੇ ਕੀ?
ਉਹ ਹੈਗਾ ਆ ਅਮ, ਇੱਕ ਫਰਸਟ ਨੇਸ਼ਨਸ ਦਾ ਟੋਟਮ।
ਹੂੰ ਹੂੰ
ਨਾਲੇ ਉਹ ਰੱਖਦੇ ਸੀ, ਉਹਦੇ ਅਮ, ਸਾਰੇ ਟ੍ਰਾਈਬਸ ਦੇ ਇੱਕ ਅ, ਜਾਨਵਰ ਹੁੰਦਾ ਸੀ ਜਿਹੜਾ ਉਸ ਟ੍ਰਾਈਬ ਦੇ ਲਈ ਅ, ਰੱਖਿਆ ਆ।
ਹੂੰ ਹੂੰ ਅੱਛਾ, ਹਾਂ,
ਇਹ ਹੈਗਾ ਸਪਿਰਿਟ ਬੇਅਰ, ਜਿਹੜੇ ਬਹੁਤ ਅ, ਮਸ਼ਹੂਰ ਫਰਸਟ ਨੇਸ਼ਨਸ ਟ੍ਰਾਈਬ ਸੀ, ਜਿਹੜੇ ਸਪਿਰਿਟ ਬੇਅਰ ਉਹਦੇ ਜਾਨਵਰ ਹੁੰਦਾ ਸੀ।
ਹੂੰ ਹੂੰ
ਹੁਣ ਇਹ ਰੱਖਦੇ ਸੀ ਕਿ ਅਮ, ਜਦੋਂ ਵੀ ਬਾਹਰ ਜਾਣਾ ਆ, ਫਿਰ ਉਹਨੂੰ ਪ- ਸਾਰਿਆਂ ਨੂੰ ਪਤਾ ਲੱਗੇ ਕਿ ਉਹ ਉਹਦਾ ਜਾਨਵਰ ਸਪਿਰਿਟ ਬੇਅਰ ਹੈਗਾ ਆ, ਨਾਲੇ ਉਸ ਟ੍ਰਾਈਬ ਦਾ ਬੰਦਾ ਹੈਗਾ।
ਹੂੰ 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 ਨਹੀਂ, ਇਹਨੂੰ ਇਹਨੂੰ ਜਿਵੇਂ ਅਸੀਂ ਤਾਂ ਇਹ ਦੇਖਦੇ ਸੀ ਅੱਗੇ ਬਰਫ਼ ਦੇ ਉੱਤੇ ਕੁੱਤੇ ਰੱਖ ਦਿੰਦੇ ਸੀ ਖਿੱਚਣ ਵਾਸਤੇ, ਜੇ ਇਹਨੂੰ ਬਰਫ਼ ਦੇ ਵਿੱਚ ਯੂਜ਼ ਵੀ ਕੀਤਾ ਜਾਂਦਾ ਸੀ, ਕੋਈ ਇਹਦਾ ਬੈਨੀਫਿਟ ਵੀ ਉਠਾਇਆ ਜਾਂਦਾ ਇਸ?
ਆ ਇਸ ਜਾਨਵਰ ਦਾ ਕੋਈ ਯੂਜ਼, ਇੱਕ ਇਹ ਯੂਜ਼ ਸੀ ਕਿ ਇਹਨੂੰ ਅ, ਮਾਰਨਾ ਔਰ ਇਹਦੇ ਅਮ, ਇਹਦੇ ਫਰ ਨਾਲੇ ਪੈਲਟ ਇਹਨੂੰ ਵਰਤਣਾ ਕਿ ਅ, ਕੱਪੜੇ ਬਣਾਉਣੇ, ਬੈਗ ਬਣਾਉਣੇ ਆ, ਨਾਲੇ ਅ, ਘਰ ਦੇ ਲਈ।
ਉਹ ਸ਼ਿਕਾਰ ਖੇਡ ਕੇ ਤੇ ਉਹ ਯੂਜ਼ ਕਰਦੇ ਸੀ ਇਹਦੀ ਇਹਦੀ ਖੱਲ, ਇਹਦੀ ਚਮੜੀ, ਇਹਦੀ ਜਾਤ।
ਹਾਂਜੀ ਹਾਂਜੀ ਹਾਂਜੀ। ਨਾਲੇ ਇਹਦੇ ਟ੍ਰੇਡ ਕੁਰਰ ਡਬੋਆ ਦੇ ਨਾਲ ਅ, ਸਾਰੇ ਅ, ਇਹਦੇ ਲਈ ਬਣਾਇਆ, ਇਹ ਰੱਖਿਆ ਸੀ।
ਇਹਦਾ ਮੀਟ ਵੀ ਖਾਂਦੇ ਸੀ?
ਆ ਨਹੀਂ, ਮੀਟ ਘੱਟ ਕਰਦੇ ਸੀ।
ਮੀਟ ਨਹੀਂ ਇਹਦਾ ਖਾਂਦੇ ਸੀ। ਸੋ ਬਹੁਤ ਵਧੀਆ ਲੱਗਿਆ ਕਰਨ ਤੁਹਾਡੀ ਜਾਣਕਾਰੀ, ਤੁਸੀਂ ਬਹੁਤ ਵਧੀਆ, thank you.
Thank you ਜੀ।